ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਹੈਗਾ ਮੇਲਾ, ਬਹੁਤ ਵੀਰਾਂ ਦੇ ਫੋਨ ਮੈਸੇਜ ਆਉਂਦੇ, ਵੀਰੇ ਆਉਣਾ ਮੇਲੇ ਤੇ? ਹਾਂ ਵੀਰੇ, ਆਊਂਗਾ ਅੱਜ ਮੇਲੇ ਤੇ, ਤੇ ਮਿਲਦੇ ਆ ਉੱਥੇ ਆਪਾਂ ਮੇਲੇ ਤੇ ਸਾਰੇ ਜਾਣੇ। ਤੇ ਆਪਣੇ ਪੈ ਗਿਆ ਸੀ ਮੀਂਹ ਤੇ ਆਪਾਂ ਖੰਜੂਰਾਂ ਲਿਆਂਦੀਆਂ, ਖੰਜੂਰਾਂ ਲਿਆ ਕੇ ਲਾਤੀਆਂ, ਖੰਜੂਰਾਂ ਵੀ ਲਾਈਆਂ ਤੇ ਦੂਜੇ ਦੂਜੇ ਦਰਖਤ ਵੀ ਲਾਏ। ਆਹ ਦਰਖਤ ਜ਼ਿਆਦੇ ਇਹਨਾਂ ਨੇ ਨੇੜੇ ਲਾਤਾ ਖੰਜੂਰ ਦੇ, ਇਹਨੂੰ ਹੁਣ ਪੱਟ ਕੇ ਉੱਥੇ ਕਰਦੇ ਆ। ਤੇ ਇੱਧਰ ਵੀ ਦਰਖਤ ਹੀ ਦਰਖਤ ਲਾਤੇ ਲਾਈਨ ਵੀ ਇਹ ਪੂਰਾ ਸੰਘਣਾ ਹੋ ਜੂ ਇੱਧਰੋਂ, ਹਨਾ। ਤੇ ਸੰਘਣਾ ਹੋਣ ਦੇ ਨਾਲ ਵੀ ਆ ਪਹੀ ਤੇ ਵੀ ਛਾਂ ਰਿਹਾ ਕਰੂ ਤੇ ਸ਼ੈੱਡ 'ਚ ਜਮਾਂ ਹੀ ਧੁੱਪ ਆਉਣੋਂ ਹਟ ਜੂ, ਵੀ ਜਿਵੇਂ ਆ ਸਵੇਰ ਸਵੇਰ ਵਾਲੀ ਮਾੜੀ ਜਿਹੀ ਧੁੱਪ ਆਉਂਦੀ ਆ, ਵੀ ਧੁੱਪ ਆਉਣੋਂ ਹਟ ਜੂ। ਤੇ ਇੱਕ ਵੀਰ ਨੇ ਕਿਹਾ ਸੀ ਨਾ ਵੀ ਵੀਰੇ ਕੋਈ ਹੋਰ ਦਰਖਤ ਵੀ ਲਾ ਲਓ, ਖੰਜੂਰਾਂ ਨਾ ਲਾਇਓ। ਕਹਿੰਦਾ ਖੰਜੂਰਾਂ ਤੁਸੀਂ ਆਪਦੀ ਸਜਾਵਟ। ਵੀਰੇ ਦੇਖੋ ਹੁਣ ਲੱਗੀ ਆ ਦਰਖਤ ਤਾਂ ਦਰਖਤ ਹੀ ਆ, ਸੋਹਣਾ ਲੱਗਦਾ ਲੱਗਿਆ। ਤੇ ਆਹ ਖੱਤੇ 'ਚ ਨਾ ਬਾਈ ਮੈਂ ਕਹਿੰਦਾ ਕਿੰਨਾ ਟਾਈਮ ਹੋ ਗਿਆ ਜਦ ਦਾ ਬੀਜਿਆ, ਉਦੋਂ ਬਾਅਦ ਦੋ ਵਾਰ ਪਾਣੀ ਪਾਇਆ ਸੀਗਾ, ਮੁੜ ਕੇ ਪਾਣੀ ਨਹੀਂ ਪਾਇਆ। ਦੇਖ ਲਓ ਵੀ ਪਾਣੀ ਨਹੀਂ ਸੁੱਕਣ ਦਾ ਨਾਂ ਲੈਂਦਾ। ਇਹ ਆਪਣਾ ਮਸ਼ੀਨ ਵਾਲਾ 26 ਝੋਨਾ ਲੱਗਿਆ ਹੋਇਆ ਤੇ ਫਾਰਮ ਤੇ ਹੀ, ਹਨਾ। ਆਹ ਵੀ ਦਰਖਤ ਹਰੇ ਹੋ ਗਏ, ਇੰਨੀ ਛੇਤੀ ਦਰਖਤ ਹਰੇ ਹੋਏ ਨਾ ਯਾਰ। ਇਹ ਪਰਸੋਂ ਲਾਈ ਸੀ ਜੜ੍ਹਾਂ ਪੱਟ ਕੇ ਲਿਆ ਕੇ, ਹਨਾ, ਮੋਟਰ ਤੋਂ। ਤੇ ਪਹਿਲਾਂ ਸੁੱਕੇ ਮਾੜੇ, ਜਦੀ ਤੁਰ ਪਏ ਵੀ ਪਤਾ ਨਹੀਂ ਆ ਬਰਸਾਤੀ ਰੁੱਤ ਆ ਬਹੁਤ ਵਧੀਆ ਹੋ ਗਈ, ਛਾਂ ਇਹਦੀ ਬਹੁਤ ਸੰਘਣੀ ਹੋਇਆ ਕਰੂ। ਤੇ ਇੱਧਰ ਵੀ ਵਧੀਆ, ਫਰਸ਼ ਹੀ ਨਹੀਂ ਚੱਲਦਾ ਹੀ ਨਹੀਂ ਕੰਮ ਫਰਸ਼ ਦਾ, ਕਿਉਂਕਿ ਮੀਂਹ ਨਹੀਂ ਹਟਦਾ, ਕੀ ਕਰੀਏ। ਤੇ ਆਹਾ ਇੱਕ ਆਹ ਲਾਤੀ ਖੰਜੂਰ, ਇਹ ਵੀ ਖੂੰਜੇ ਚ ਲਾਤੀ। ਤੇ ਬਾਕੀ ਹੁਣ ਉਧਰ ਆਪਣਾ ਮਿਸਤਰੀ ਵੀ ਲੱਗਿਆ ਹੋਇਆ ਇੱਟਾਂ ਰੋੜਿਆਂ ਵਾਲਾ, ਤੇ ਪਿੱਤਰ ਟਰੈਕਟਰ ਲੈ ਕੇ ਚਲੇ ਗਿਆ ਆਪਣਾ 5075, ਉਹ ਉੱਥੇ ਮੇਲੇ ਤੇ ਲੱਗਣਾ ਵਾ 5075, ਤੇ ਉੱਥੇ ਦੇਖਦੇ ਹਾਂ। ਬਾਕੀ ਕੰਬਾਈਨਾਂ ਦਾ ਕੰਮ ਆਪਣਾ ਨਿਬੜ ਗਿਆ ਤਕਰੀਬਨ, SMS ਵੀ ਲਾਤੇ, ਬੈਲਟਾਂ ਵੀ ਲਾਤੀਆਂ, ਫੀਡਰ ਵੀ ਪਾਤੇ, ਜਿਹੜਾ ਕੰਮ ਸੀਗਾ ਨਿਬੜ ਗਿਆ, ਹਨਾ। ਤੇ ਹੁਣ ਤੁਹਾਡੇ ਮੂਹਰੇ ਹੀ ਆ ਵੀਰੇ ਵੀ ਜੋ ਜੋ ਕੁਛ ਪਾਇਆ, ਜੋ ਜੋ ਕੁਛ ਮੈਂ ਲੈ ਕੇ ਆਇਆ, ਹਨਾ, ਸਾਰਾ ਕੁਝ ਤੁਹਾਡੇ ਮੂਹਰੇ ਸੀਗਾ, ਜੋ ਵੀ ਸਮਾਨ ਲੈ ਕੇ ਆਂਦਾ ਜਾਂ ਪਾਇਆ ਵਾ, ਹਨਾ। ਵੀ ਦੇਖ ਲਓ ਵੀ ਇੰਨੀ ਕੁ ਇਹਦੀ ਰਿਪੇਅਰ ਹੁੰਦੀ ਆ। ਕਲੱਚ ਪਲੇਟ ਬਦਲੀ ਆ ਤੇ ਕਲੱਚ ਪਲੇਟ ਬਦਲਤੀ, ਕਲੱਚ ਪਲੇਟ ਬਦਲੀ ਸੀਗੀ ਤੇ ਉਹਦੀ ਫਿੰਗਰਾਂ ਚੇਂਜ ਕਰਤੀਆਂ, ਕਿਉਂਕਿ ਫਿੰਗਰਾਂ ਤਾਂ ਆਪਣੇ ਕੋਲ ਲਿਆ ਕੇ ਰੱਖੀਆਂ ਹੋਈਆਂ ਸੀਗੀਆਂ ਵੀ ਜੇ ਲੋੜ ਪੈਂਦੀ ਆ। ਫਿੰਗਰਾਂ ਤਾਂ ਆਮ ਹੀ ਨਾਰਮਲ ਫਿੰਗਰਾਂ ਹੀ ਆ ਜਾਂਦੀਆਂ, ਹਨਾ। ਤੇ ਆ ਕੱਲ੍ਹ ਬੈਲਟਾਂ ਕਢਾਈਆਂ ਉੱਥੋਂ ਸਾਰੀਆਂ ਸਵਰਾਜ ਦੀਆਂ, ਦੇਖੋ ਕਿੱਡਾ ਢੇਰ ਲੱਗ ਗਿਆ। ਸਵਰਾਜ ਮਸ਼ੀਨ ਦੀਆਂ ਇੰਨੀਆਂ ਬੈਲਟਾਂ ਪਈਆਂ ਸੀ ਆਪਣੇ। ਆਹ ਉਹਦੇ ਉਹਨੂੰ ਪੈਂਦੀ ਆ ਚੱਕਰਾਂ ਵਾਲੇ ਨੂੰ। ਉਹ ਟੈਨਾਂ ਵੀ ਸਵਰਾਜ ਦੀਆਂ ਪਈਆਂ। ਤੇ ਇਹਦਾ SMS ਵੀ ਓਰੀਜਨਲ ਸੀਗਾ, ਇਹਦਾ ਵੀ ਬਾਈ ਉਹਨਾਂ ਨੇ ਕਰਤਾ ਫਿੱਟ। ਤੇ ਹੁਣ ਕੋਈ ਵੀ ਉਹ ਨਹੀਂ ਹੈਗਾ ਵੀ ਕੁਛ ਰਹਿੰਦਾ ਵਾ, ਬਸ ਸ਼ੀਲਡਾਂ ਰਹਿੰਦੀਆਂ ਨੇ, ਉਹ ਆਪਣੀਆਂ ਦਿੱਤੀਆਂ ਹੋਈਆਂ ਲੋਟ ਕਰਨ ਵਾਲੀਆਂ ਹਨਾ, ਕਿ ਠੀਕ ਕਰਵਾਉਣ ਨੂੰ, ਤੇ ਉਹ ਲੋਟ ਹੋ ਕੇ ਆ ਜਾਣਗੀਆਂ, ਫਿਰ ਉਹ ਲਾ ਦਾਂਗੇ। ਸ਼ੀਲਡਾਂ ਤੇ ਕਰਾਉਣਾ। ਤੇ ਇੱਕ ਇਹਨਾਂ ਨੇ ਜਦੋਂ ਪੂੰਛਾਂ ਮਾਰੀਆਂ ਸੀ ਵਿੱਚ, ਇਹਦੇ ਤਾਂ ਮਾੜੀ ਜਿਹੀ ਆ, ਉਹਦੇ ਹੈਗੀ ਆ, ਉਹ ਲੋਟ ਕਰਵਾਉਣੀ ਆ ਪੂੰਛਾਂ। ਲਓ ਜੀ, ਇੱਧਰ ਕਮਰੇ ਦਾ ਨੀਂਹ ਪੱਥਰ ਇੱਥੇ ਤੱਕ ਪਹੁੰਚ ਗਿਆ, ਕਿਉਂਕਿ ਵੀ ਮੀਂਹ ਪਈ ਜਾਂਦਾ ਰੋਜ਼, ਕੋਈ ਕੰਮ ਹੁੰਦਾ ਨਹੀਂ। ਮਿਸਤਰੀ ਆਉਂਦੇ ਤਾਂ ਹੈਗਾ, ਥੋੜ੍ਹਾ ਜਿਹਾ ਕੰਮ ਹੁੰਦਾ, ਬਾਹਲਾ ਜ਼ਿਆਦਾ ਕੰਮ ਨਹੀਂ ਹੁੰਦਾ। ਬਾਹਲੇ ਵੀਰਾਂ ਦੇ ਮੈਸੇਜ ਆਉਂਦੇ ਆ ਹਨਾ, ਕਾਲਾਂ ਵੀ ਕਰਦੇ ਆ ਵੀਰ, ਵੀਰੇ arjun ਟਰੈਕਟਰ ਲੈਣਾ, ਲੈ ਲਈਏ ਜਾਂ ਜਿਵੇਂ। ਵੀਰੇ ਦੇਖੋ, ਮੈਂ ਕਦੇ arjun ਨੂੰ ਮਾੜਾ ਨਹੀਂ ਕਹਿ ਰਿਹਾ, ਨਾ ਮੈਂ ਕਹਿਣਾ ਹਨਾ। ਜੋ arjun ਦੇ ਵਿੱਚ ਕਮੀ ਸੀ ਮੈਂ ਉਹ ਤੁਹਾਨੂੰ ਦੱਸੀ ਸੀ ਵੀ ਆਹ ਚੀਜ਼ ਨੂੰ ਵਧੀਆ ਸੁਧਾਰ ਸਕਦੀ ਆ ਕੰਪਨੀ, ਕਿਉਂਕਿ ਐਡਾ ਵੱਡਾ ਬ੍ਰਾਂਡ ਆ ਮਹਿੰਦਰਾ ਬ੍ਰਾਂਡ, ਛੋਟਾ ਵਾ ਯਾਰ, ਬਹੁਤ ਵੱਡਾ ਬ੍ਰਾਂਡ ਆ ਹਨਾ। ਕਿ ਇਹ ਚੀਜ਼ਾਂ ਵੀ ਰੰਗ ਦੀ ਕੁਆਲਿਟੀ ਜਾਂ ਜਿਹੜੀਆਂ ਚੀਜ਼ਾਂ ਕਰ ਸਕਦੀ ਆ ਉਹ ਕਿਉਂ ਨਹੀਂ ਕਰ ਸਕਦੀ? ਇਹ ਗੱਲ ਤੇ ਮੈਂ ਸਵਾਲ ਕੀਤਾ ਸੀ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਪੂਰਾ ਟੌਪ ਦਾ ਟਰੈਕਟਰ ਆ, ਸਾਰਾ ਕੁਛ, ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ ਕਿਸੇ ਵੀ ਗੱਲ ਦੀ ਹਨਾ। ਤੇ ਵੀ ਕੋਈ ਗੱਲ ਦੀ ਪ੍ਰੋਬਲਮ ਹੋਵੇ, ਪੂਰਾ ਵਧੀਆ ਚੱਲਣ ਨੂੰ ਪੂਰਾ ਵਧੀਆ ਵਾ, ਐਨ ਟਿਪ ਟੌਪ ਚੱਲਦਾ। ਤੇ ਬਸ ਜਿਹੜੀਆਂ ਕਮੀਆਂ ਨੇ ਉਹ ਮੈਂ ਤੁਹਾਨੂੰ ਦੱਸੀਆਂ ਸੀ ਵੀ ਜੋ ਜੋ ਇਹਦੀਆਂ ਕਮੀਆਂ ਨੇ, ਠੀਕ ਨੀ। ਤੇ ਕੁਆਲਿਟੀ ਵਾਈਜ਼ ਜਿਵੇਂ ਹੁਣ ਚਲਾਉਣ ਦੇ ਵਿੱਚ ਦੇਖ ਪਲੇਟਫਾਰਮ ਖੁੱਲ੍ਹਾ ਵਾ, ਸ਼ਟਲ ਗੇਅਰ ਆ, ਇੰਨੇ ਰੁਪਈਆਂ ਦੇ ਵਿੱਚ ਤੁਹਾਨੂੰ ਸ਼ਟਲ ਗੇਅਰ ਮਿਲ ਜਾਂਦਾ ਹਨਾ, 4 ਵੀਲ ਟਰੈਕਟਰ ਮਿਲ ਜਾਂਦਾ, ਕੰਪਨੀ ਦਾ ਭਰੋਸਾ ਮਿਲ ਜਾਂਦਾ ਵੀ ਹਾਂ ਮਹਿੰਦਰਾ ਦਾ ਟਰੈਕਟਰ ਆ ਹਨਾ। ਤੇ ਹੋਰ ਕੀ ਚਾਹੀਦਾ ਆਪਾਂ ਨੂੰ। ਤੇ ਬਾਕੀ ਲਿਫਟ ਦੀ ਕਪੈਸਿਟੀ 2500 ਕਿਲੋ ਦੀ ਆ, ਉਹਦੇ ਵਿੱਚ ਨਹੀਂ ਕੋਈ ਪ੍ਰੋਬਲਮ ਆਉਂਦੀ। ਤੇ ਆਪਾਂ ਤਾਂ ਇਹ ਤੋਂ ਪੂਰਾ ਕੰਮ ਲਿਆ ਬਾਈ, ਹੁਣ ਵੀ 700 ਘੰਟਾ ਚੱਲ ਗਿਆ ਇਹ ਤੇ ਪੂਰਾ ਵਧੀਆ ਵਾ, ਕੋਈ ਦਿੱਕਤ ਨਹੀਂ ਆਈ ਇਹਦੇ ਵਿੱਚ ਹਨਾ। ਜਿਹੜੀਆਂ ਜਿਹੜੀਆਂ ਦੋ ਤਿੰਨ ਕਮੀਆਂ ਸੀਗੀਆਂ ਉਹ ਮੈਂ ਤੁਹਾਨੂੰ ਦੱਸਿਆ, ਕੋਈ ਹੋਰ ਤਾਂ ਪ੍ਰੋਬਲਮ ਆਈ ਨਹੀਂ। ਜਿਹੜੀ ਪ੍ਰੋਬਲਮ ਆਈ ਮੈਂ ਤੁਹਾਨੂੰ ਦੱਸਿਆ ਵੀ ਆਹ ਗੱਲ।
ਬਾਕੀ ਹੋਰ ਕਿਸੇ ਚੀਜ਼ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਸੀਗੀ, ਹਨਾ, ਪੂਰਾ ਵਧੀਆ ਸੀਗਾ। ਤੇ ਬਸ ਆਪਾਂ ਅੱਜ ਉੱਥੇ ਜਾਣਾ ਮੇਲੇ ਤੇ, ਕੱਲ੍ਹ ਤੋਂ ਬਾਅਦ ਫਿਰ ਆਪਾਂ ਸੀਰੀਜ਼ ਚਲਾ ਦੇਣੀ ਆ ਵੀਡੀਓ ਵਾਲੀ, ਕੰਪੇਅਰ ਕਰਾਂਗੇ ਟਰੈਕਟਰਾਂ ਨੂੰ ਟਰੈਕਟਰਾਂ ਨਾਲ, ਆਪਣੇ ਜਿਵੇਂ arjun ਨੂੰ ਹਾਲੈਂਡ ਨਾਲ ਤੇ ਜੌਨ ਡੀਅਰ ਨਾਲ, ਕਿਹੜਾ ਟਰੈਕਟਰ ਕਿਹੜਾ ਵਧੀਆ, ਕਿਹੜੇ ਕੰਮ ਲਈ ਕਿਹੜਾ ਵਧੀਆ, ਹਨਾ। ਸਾਰੀ ਚੀਜ਼ ਆਪਾਂ ਕਰਿਆ ਕਰਾਂਗੇ, ਕਿਉਂਕਿ ਹੁਣ ਹੈਗੇ ਆ ਵਿਹਲੇ ਹਜੇ, ਤੇ ਇਹ ਚੀਜ਼ ਕਰਾਂਗੇ, ਹਨਾ। ਤੇ ਟਰੈਕਟਰ ਨੂੰ ਤਾਂ ਲਓ ਵੀਰੇ, ਜੀ ਸਦਕੇ ਲਓ। ਜੇ ਕਿ ਦੇਖੋ ਪਤਾ ਕੀ ਆ, ਕਿਸੇ ਦੇ ਕਹਿਣ ਤੇ ਜਾਂ ਜਿੰਨਾ ਚਿਰ ਜਿਹੜੀ ਤੁਹਾਡੇ ਦਿਲੀ ਤਮੰਨਾ ਵਾ, ਮੈਂ ਤਾਂ ਹਮੇਸ਼ਾ ਇਹੀ ਗੱਲ ਕਹਿੰਦਾ ਵੀ ਜਿਹੜਾ ਤੁਹਾਡੇ ਦਿਲ ਨੂੰ ਪਹਿਲੀ ਵਾਰ ਟਰੈਕਟਰ ਲੱਗ ਗਿਆ ਉਹੀ ਲਵੋ। ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦਾ, ਠੀਕ ਨੀ? ਚਾਹੇ ਤੇ ਵੀ ਜਿਹੜੇ ਤੁਹਾਡੇ ਦਿਲ ਨੂੰ ਟਰੈਕਟਰ ਲੱਗਦਾ ਨਾ, ਕਿ ਜਿਵੇਂ ਤੁਹਾਡੇ ਦਿਲ ਦੇ ਵਿੱਚ ਖਿਆਲ ਆਉਂਦਾ ਆਹ ਟਰੈਕਟਰ ਦਾ, ਮੈਂ ਤਾਂ ਸਿੱਧੀ ਗੱਲ ਦੱਸਦਾ, ਜਦੋਂ ਵੀ ਤੁਹਾਡੇ ਦਿਲ ਦੇ ਵਿੱਚ ਖਿਆਲ ਬਣਦਾ ਕਿ ਆਪਾਂ ਆਹ ਟਰੈਕਟਰ ਲੈਣਾ, ਹਨਾ, ਉਹਨੂੰ ਬਾਈ ਅੱਜ ਕੱਲ੍ਹ ਆਪਣੇ ਕੋਲੇ YouTube ਦਾ ਪਲੇਟਫਾਰਮ ਬਹੁਤ ਆ। YouTube ਤੇ ਸਾਲੇ ਨੂੰ ਛਾ ਜਾਓ, ਹਰ ਰੋਜ਼ ਉਹਦੀ ਵੀਡੀਓ ਦੇਖੋ, ਕੱਲੀ ਕੱਲੀ ਵੀਡੀਓ ਦੇਖੋ ਉਹਨੂੰ ਕੱਢ ਕੇ। ਮੈਂ ਤਾਂ ਬਾਈ ਐਵੇਂ ਹੀ ਕਰਦਾ ਹੁੰਦਾ, ਜਿਹੜੀ ਚੀਜ਼ ਮਨ ਨੂੰ ਲੱਗ ਗਈ ਵੀ ਯਾਰ ਆਪਾਂ ਆਹ ਲੈਣੀ ਆ, ਹਨਾ, ਮੈਂ ਤਾਂ ਉਹ ਤੇ ਲਗਾਤਾਰ YouTube ਤੇ ਦੇਖਦਾ ਹੀ ਰਹਿਣਾ, ਦੇਖਦਾ ਹੀ ਰਹਿਣਾ, ਦੇਖਦਾ ਹੀ ਰਹਿਣਾ। ਹੁਣ ਮੇਰੇ ਇੱਕ ਚੀਜ਼ ਮਨ ਨੂੰ ਲੱਗੀ ਹੋਈ ਆ, ਹਨਾ, ਕਿ ਉਹ ਲੈਣੀ ਆ YouTube ਤੇ, ਮੈਂ ਉਹਦੀ ਦਿਹਾੜੀ 'ਚ 2 ਜਾਂ 3 ਵਾਰ ਵੀਡੀਓ ਜਦੋਂ ਵੀ ਵਿਹਲਾ ਹੁੰਦਾ ਦੇਖਦਾ ਹੀ ਆ, ਕਿਉਂਕਿ ਨਵੀਂ ਤੋਂ ਨਵੀਂ, ਨਿੱਕੀ ਤੋਂ ਨਿੱਕੀ ਜਾਣਕਾਰੀ ਮਿਲਦੀ ਆ YouTube ਤੇ, ਹਨਾ। ਹੁਣ ਜਦੋਂ ਮੈਂ hilux ਲੈਣੀ ਸੀ, ਮੈਂ ਕਹਿੰਦਾ ਬਾਈ ਮੈਂ ਇਹਦੀਆਂ ਇੰਨੀਆਂ ਕੁ ਵੀਡੀਓ ਦੇਖੀਆਂ ਸ਼ੁਰੂ ਤੋਂ ਲੈ ਕੇ, ਜਦ ਤੋਂ ਇਹ ਲਾਂਚ ਹੋਈ ਹੈ, ਜਦ ਤੋਂ ਮੈਂ ਇਹਦੀਆਂ ਵੀਡੀਓ ਦੇਖਦਾ ਹੁਣ, ਕਿਉਂਕਿ ਪਸੰਦ ਆਪਾਂ ਨੂੰ ਪਹਿਲੇ ਦਿਨ ਤੋਂ ਹੀ ਆ ਜਦ ਤੋਂ ਇਹ ਲਾਂਚ ਹੋਈ ਆ। ਹੁਣ ਤੁਸੀਂ ਇੱਥੋਂ ਖੜੀ ਦੇਖੋ, ਇੱਥੋਂ ਖੜੀ ਬਿਲਕੁਲ ਫੋਰਚੂਨਰ ਲੱਗਦੀ ਹੈ ਨਾ, ਲੈ ਖੜੀ ਹੈ ਫੋਰਚੂਨਰ ਲੱਗਦੀ ਹੈ। ਤੇ ਵੀ YouTube ਦਾ ਪਲੇਟਫਾਰਮ ਆਪਣੇ ਕੋਲ ਇੰਨਾ ਵਧੀਆ ਕਿ ਜਿਹੜੀ ਚੀਜ਼ ਦਾ ਆਪਾਂ ਮਰਜ਼ੀ ਕੁਛ ਵੀ ਦੇਖ ਸਕਦੇ ਹਾਂ, ਜੋ ਮਰਜ਼ੀ ਆ, ਹਨਾ, ਕਿ ਆਪਾਂ ਨੂੰ ਉਹ ਦੇਖਣਾ ਕਰਨਾ ਚਾਹੀਦਾ। YouTube ਆਪਣੇ ਪੱਲੇ ਆ ਤੇ ਉਹ ਤੋਂ ਦੇਖੋ ਸਾਰਾ ਕੁਝ। ਤੇ ਬਾਕੀ ਵੀਰੇ ਟਰੈਕਟਰ ਦੀ ਐਵਰੇਜ ਬਹੁਤ ਵਧੀਆ ਇਹਦੀ, ਠੀਕ ਆ। ਤੇਲ ਬਹੁਤ ਜਾਇਜ਼ ਖਾਂਦਾ ਤੇਲ। ਤੇ ਰੋਟਾਵੇਟਰ 8 ਫੁੱਟਾ ਵੀਰੇ ਪੂਰਾ ਬੈਸਟ ਰੋਟਾਵੇਟਰ ਖਿੱਚਦਾ 8 ਫੁੱਟਾ, ਕਿਉਂਕਿ ਵੀਰੇ ਪਤਾ ਕੀ ਆ, ਪਾਵਰ ਤਾਂ 50 ਹੀ ਆ ਨਾ, 50 ਨਹੀਂ 55 ਹੋ ਜੂ ਬਿਨਾਂ ਛੇੜਛਾਨੀ ਕਰੇ ਤੋਂ। 8 ਫੁੱਟਾ ਰੋਟਾਵੇਟਰ ਪੂਰਾ ਵਧੀਆ ਖਿੱਚਦਾ, ਐਡਾ ਖਿੱਚਦਾ ਬਹੁਤ ਬੱਲੇ ਬੱਲੇ, ਠੀਕ ਨੀ। ਜਿਹੜੇ ਹਿਸਾਬ ਨਾਲ ਜਿੱਡੀ ਪਾਵਰ ਹੈ ਇਹਦੀ, ਇੰਨਾ ਬਹੁਤ ਆ ਵਧੀਆ ਖਿੱਚਦਾ ਰੋਟਾਵੇਟਰ। ਇਦੂੰ ਬਿਨਾਂ ਹੋਰ ਤੁਹਾਨੂੰ ਕੁਝ ਨਹੀਂ ਇਹ ਕਰਕੇ ਦੇ ਸਕਦਾ। ਜੋ ਸੱਚਾਈ ਆ ਉਹ ਮੈਂ ਤੁਹਾਨੂੰ ਦੱਸੀ ਆ, ਠੀਕ ਨੀ। 8 ਫੁੱਟਾ ਰੋਟਾਵੇਟਰ ਖਿੱਚ ਲੈਂਦਾ, 13 ਹਲ ਖਿੱਚ ਲੈਂਦਾ, 24 ਤਵੀਆਂ ਖਿੱਚੀ ਜਾਂਦਾ। 24 ਨਹੀਂ ਬਣਾਉਣੀਆਂ ਤੁਸੀਂ 20 ਬਣਾ ਲਓ, 22 ਬਣਾ ਲਓ, 22 ਵੀ ਵਧੀਆ ਖਿੱਚ ਦੂਗਾ, ਹਨਾ। ਤੇ ਉੱਚਾ ਵਾ ਟਰੈਕਟਰ, ਟਰਾਲੀ ਨੂੰ ਕੋਈ ਪ੍ਰੋਬਲਮ ਨਹੀਂ, ਟਰਾਲੀ ਨੂੰ ਚੱਕਿਆ ਨਹੀਂ ਜਾਂਦਾ, ਪਲਾਓ ਫੇਰ ਦੇਣੇ ਆ ਇਹਨੇ ਵਧੀਆ, ਕਟਾਈ ਵੀ ਵਧੀਆ ਵਾ, ਸਾਰਾ ਕੁਝ ਵਧੀਆ ਜਾਣੀ ਕਿ, ਹਨਾ।
ਤੇ ਕੋਈ ਵੀ ਪ੍ਰੋਬਲਮ ਨਹੀਂ। ਜਿਹੜੇ ਵੀਰਾਂ ਨੂੰ ਜਿਹੜਾ ਟਰੈਕਟਰ ਪਸੰਦ ਆਉਂਦਾ, ਉਹ ਲੈਣਾ ਚਾਹੀਦਾ। ਆਪਣੀ ਤਾਂ ਇਹੀ ਦਿਲੀ ਤਮੰਨਾ ਹੁੰਦੀ ਆ ਕਿ ਜਿਹੜੇ ਨੂੰ ਜਿਹੜਾ ਪਸੰਦ ਆ। ਮੈਂ ਨਹੀਂ ਕਹਿੰਦਾ ਕਿ ਕੋਈ ਜੌਂਡੀਅਰ ਲਵੇ, ਕੋਈ ਹਾਲੈਂਡ ਲਵੇ, ਨਹੀਂ, ਤੁਹਾਡੀ ਪਸੰਦ ਜਿਹੜੇ ਚ ਆ ਵੀਰੇ ਉਹ ਲਵੋ। ਕਿਸੇ ਦੇ ਕਹਿਣ ਤੇ ਟਰੈਕਟਰ ਆਪਦਾ ਚੇਂਜ ਨਾ ਕਰੋ ਮਾਈਂਡ, ਫਿਰ ਬਾਅਦ ਚ ਪਛਤਾਉਣਾ ਪੈ ਜਾਂਦਾ ਕਿ ਯਾਰ ਲੈ ਮੈਨੂੰ ਤਾਂ ਉਹ ਪਸੰਦ ਸੀ, ਮੈਂ ਐਵੇਂ ਆਹ ਲੈ ਲਿਆ। ਨਹੀਂ, ਕਿਉਂਕਿ ਚਲਾਉਣਾ ਤੁਸੀਂ ਆ, ਤੁਹਾਡੀ ਪਸੰਦ ਆ। ਜਿਹੜੇ ਵੀਰ ਨੂੰ ਸਵਰਾਜ ਪਸੰਦ ਆ, ਉਹ ਸਵਰਾਜ ਲਵੋ, ਪਰ ਹਾਂ ਉਹਦੇ ਬਾਰੇ ਪਹਿਲਾਂ ਪੂਰੀ YouTube ਤੇ ਛਾਣੋ, ਕਿਸੇ ਤੋਂ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ। YouTube ਤੇ ਆਪ ਦੇਖੀ ਚੱਲੋ ਉਹਨੂੰ ਕੱਢ ਕੱਢ, ਠੀਕ ਨੀ? ਬਾਕੀ ਹੁਣ ਆਪਾਂ ਇਹਦਾ ਤੇ ਉਹਦਾ ਕੰਪੇਅਰ ਕਰਾਂਗੇ ਵੀ ਕੀ ਕੀ ਫਰਕ ਆ ਦੋਨਾਂ ਤਿੰਨੇ ਟਰੈਕਟਰਾਂ ਦੇ ਵਿੱਚ, ਹਨਾ। ਆ ਪਿਆ ਹਲ ਆਪਣੇ 25-26, ਤੇ ਬਾਕੀ ਮਿਸਤਰੀਆਂ ਦਾ ਕੰਮ ਢਿੱਲਾ ਚੱਲਦਾ। ਤੇ ਇਹਦਾ ਵੀ ਆਪਣਾ ਸਮਾਨ ਆਇਆ ਪਿਆ, ਇਹਦੀ ਵੀ ਫੁੱਲ ਡਿਟੇਲ ਆਪਾਂ ਬਣਾਵਾਂਗੇ, ਦੱਸਾਂਗੇ ਤੁਹਾਨੂੰ ਜੋ ਜੋ ਹੈਗਾ ਵਾ। ਤੇ ਬਾਕੀ ਆਪਣੀ ਗੱਡੀ ਦੀਆਂ ਨੰਬਰ ਪਲੇਟਾਂ ਵੀ ਆ ਗਈਆਂ, ਤੇ ਆਪਾਂ hilux ਵਾਲੇ ਕਮਿਊਨਿਟੀ ਵਿੱਚ ਵੀ ਗਰੁੱਪ 'ਚ ਜੁਆਇਨ ਕਰਨ ਲੱਗੇ ਆ। ਜਿਹੜੀ hilux ਦੀ ਉਹ ਆਉਂਦੀ ਆ ਨਾ, ਤੁਸੀਂ ਦੇਖਿਆ ਹੋਊ ਸਾਰਿਆਂ ਨੇ, YouTube ਤੇ ਵੀ ਚੈਨਲ ਆ hilux ਵਾਲਾ, ਤੇ ਉਹਨਾਂ ਦੇ ਨਾਲ ਉਹਨਾਂ ਦੇ ਗਰੁੱਪ 'ਚ ਜੁਆਇਨ ਹੋਣ ਲੱਗੇ ਆ। ਤੇ ਫਿਰ ਆਪਾਂ ਵੀ ਕਿਤੇ ਨਾ ਕਿਤੇ ਘੁੰਮਣ ਜਾਵਾਂਗੇ, ਦੇਖਦੇ ਆ। ਹੁਣ ਉਹਨਾਂ ਨੇ 10 ਤਰੀਕ ਨੂੰ ਲੇਹ ਜਾਣਾ ਵਾ, ਸ਼ਾਇਦ ਕੀ ਪਤਾ ਬਣ ਹੀ ਜਾਵੇ ਵਿਚਾਰ ਜਾਣ ਦਾ ਨਾ। ਬਾਕੀ ਚਲੋ ਦੇਖਦੇ ਆ।